ਜਾਂ ਪੰਚਾਇਤ ਮੈਂਬਰ ਲੋਪੋ। ਬਾਈ ਜੀ, ਪਿਛਲੇ ਦਿਨੀ ਜਿਹੜੇ ਸੋਲਾਂ ਤਰੀਕ ਨੂੰ ਅਮਰੀਕ ਸਿੰਘ ਲੋਪੋ ਨੇ ਫੇਸਬੁੱਕ ਤੇ ਵੀਡੀਓ ਲਾਈਵ ਕਰੀ, ਉਹਦੇ ਵਿੱਚ ਉਹਨੇ ਇਹ ਕਿਹਾ ਸੁਖਜਿੰਦਰ ਸਿੰਘ ਤੇ ਗੁਰਮੀਤ ਸਿੰਘ ਨੇ ਸਾਡੇ ਸੱਟਾਂ ਮਾਰੀਆਂ। ਵੀਰੇ, ਇਹ ਦਰਅਸਲ ਗਲਤ ਗੱਲ ਆ, ਉਹਨੇ ਬਿਲਕੁਲ ਝੂਠ ਮਾਰਿਆ। ਅਸੀਂ ਉਸ ਦਿਨ ਗਰਾਊਂਡ ਨੂੰ ਪਾਣੀ ਲਾ ਰਹੇ ਸੀਗੇ, ਉਸ ਦਿਨ ਅਸੀਂ ਇੱਥੇ ਸਾਰੀ ਟੀਮ ਇਕੱਠੇ ਸੀਗੇ। ਮੈਂ ਇਸ ਗੱਲ ਦੀ ਗੁਰਦੁਆਰੇ ਜਾ ਕੇ ਸਹੁੰ ਖਾਣ ਨੂੰ ਤਿਆਰ ਹਾਂ, ਜਿੱਥੇ ਮੈਨੂੰ ਸੱਦ ਕੇ ਜਿਹੜੇ ਵੀ ਗੁਰਦੁਆਰੇ ਕਹਿਣਗੇ ਮੈਂ ਉੱਥੇ ਸਹੁੰ ਖਾ ਲੂੰਗਾ, ਤੇ ਬਾਕੀ ਸਾਡੀ ਟੀਮ ਸਾਰੀ ਇਹ ਦੱਸੂਗੀ ਵੀ ਅਸੀਂ ਇੱਥੇ ਸੀਗੇ।
ਅੱਛਾ ਦੋਸਤੋ, ਉਹ ਜਦ ਦਿਨ ਇਹ ਕਹਿ ਰਹੇ ਆ ਵੀ ਲੜਾਈ ਹੋਈ ਆ, ਕੋਈ ਲੜਾਈ ਨਹੀਂ ਹੋਈਗੀ। ਸਾਰੀ ਟੀਮ ਇੱਥੇ ਘਾਹ ਨੂੰ ਪਾਣੀ ਲਾ ਰਹੇ ਸੀਗੇ। ਸਾਨੂੰ ਤਾਂ ਇੱਥੇ ਆ ਕੇ ਘੱਟੋ ਘੱਟ ਸਾਰੀ ਟੀਮ ਸੀਗੇ, ਕੁਛ ਪਿੰਡ ਦੇ ਬੰਦੇ ਵੀ ਸੀਗੇ, ਕਿਸੇ ਨੇ ਆ ਕੇ ਦੱਸਿਆ, ਕਹਿੰਦੇ ਵੀ ਅਸੀਂ ਲੜਾਈ ਹੋਈ, ਕਿ ਸਾਰੇ ਇੱਥੇ ਆ, ਕਹਿੰਦੇ ਵੀ ਸੱਟਾਂ ਮਾਰੀਆਂ, ਕੋਈ ਸੱਟ ਨਹੀਂ ਵੱਜੀ, ਕੋਈ ਨਹੀਂ ਹੋਈ। ਇਹ ਭਰਾ ਮਾਰੂ ਜੰਗ ਬੰਦ ਹੋਣੀ ਚਾਹੀਦੀ ਹੈ। ਇਹ ਸਿਆਸੀ ਰੰਜਿਸ਼ ਤਹਿਤ ਹੋਇਆ ਵਾ, ਇਹ ਨਹੀਂ ਹੋਣਾ ਚਾਹੀਦਾ ਹੈਗਾ।
ਸਤਿ ਸ਼੍ਰੀ ਅਕਾਲ ਦੋਸਤੋ। ਵੀ ਜੀ, ਇਹ ਬਿਲਕੁਲ ਗਲਤ ਗੱਲ ਆ। ਇਹ ਕੰਮ ਕੋਈ ਇਹੋ ਜਿਹਾ ਨਹੀਂ ਹੈਗਾ ਵੀ ਅਸੀਂ ਗਰਾਊਂਡ ਦੇ ਵਿੱਚ ਉਸ ਦਿਨ ਇੱਥੇ ਸੀ, ਸਾਰੇ ਇਕੱਠੇ ਸੀ, ਘਾਹ ਲਾਇਆ ਸੀ, ਪਾਣੀ ਲੱਗਿਆ ਸੀਗਾ, ਇੱਥੇ ਲਾ ਰਹੇ ਸੀਗੇ। ਪਰ ਅਸੀਂ ਇਹ ਗੱਲ ਕਹਿੰਦੇ ਵੀ ਇਹ ਬਿਲਕੁਲ ਗਲਤ ਗੱਲ ਆ, ਝੂਠੇ ਇਲਜ਼ਾਮ ਆ, ਇਹਨੂੰ ਬੰਦ ਕਰੋ। ਅਸੀਂ ਹੱਥ ਬੰਨ੍ਹ ਕੇ ਬੇਨਤੀ ਇਹੀ ਕਰਦੇ ਹਾਂ।
ਹਾਂ ਦੋਸਤੋ, ਕਹੀ ਪਾਣੀ ਲਾ ਰਹੇ ਸੀ ਗਰਾਊਂਡ ਨੂੰ ਤੇ ਕੋਈ ਗੱਲ ਨਹੀਂ ਹੋਈ ਇਹੋ ਜਿਹੀ ਲੜਾਈ ਵਾਲੀ। ਅਸੀਂ ਸਹੁੰ ਖਾਣ ਨੂੰ ਤਿਆਰ ਆ ਗੁਰਦੁਆਰੇ, ਕੋਈ ਗੱਲ ਨਹੀਂ ਹੋਈ ਇਹੋ ਜਿਹੀ। ਮੇਰੀਆਂ ਦੋਨੇ ਲੱਤਾਂ ਖੜੀਆਂ ਵਾ, ਇਹਨਾਂ ਦੇ ਚੌਵੀ ਘੰਟੇ ਨਾਲ ਰਹਿਣਾ, ਇਹੋ ਜਿਹੀ ਕੋਈ ਗੱਲ ਨਹੀਂ ਹੋਈ ਦੋਸਤੋ।